ਭਾਈ Jagtar Singh Hawara ਨੂੰ ਲੈ ਕੇ ਆਈ ਵੱਡੀ ਖਬਰ। ਸਭ ਤੋਂ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੱਜ ਹੋਰਾਂ ਨੇ ਅਪੀਲ ਕੀਤੀ ਸੀ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ, ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਕਿ ਮਨੁੱਖੀ ਅਧਿਕਾਰਾਂ ਦਾ ਘਾਣ ਕੀਤਾ ਜਾ ਰਿਹਾ ਹੈ ਸੈਂਟਰ ਸਰਕਾਰ ਵੱਲੋਂ। ਭਾਈ Jagtar Singh Hawara ਦੀ ਮਾਤਾ ਨੂੰ ਦਿਸਦਾ ਨਹੀਂ, ਦਿਮਾਗ ਉਹਨਾਂ ਦਾ ਪ੍ਰੋਪਰ ਤਰੀਕੇ ਦੇ ਨਾਲ ਕੰਮ ਨਹੀਂ ਕਰਦਾ ਤੇ ਮਾਂ ਦੀ ਤਾਂਘ ਹੈ ਆਪਣੇ ਪੁੱਤਰ ਭਾਈ Jagtar Singh Hawara ਨੂੰ ਮਿਲਣ ਦੀ। ਭਾਰਤੀ ਜਨਤਾ ਪਾਰਟੀ ਟਸ ਤੋਂ ਮਸ ਨਹੀਂ ਹੋ ਰਹੀ, ਸੈਂਟਰ ਸਰਕਾਰ ਵਿਸ਼ੇਸ਼ ਉਪਰਾਲਾ ਨਹੀਂ ਕਰ ਰਿਹਾ। ਹਾਲਾਂਕਿ ਵਾਰ-ਵਾਰ ਸੈਂਟਰ ਸਰਕਾਰ ਵੱਲੋਂ ਰੌਲਾ ਪਾਇਆ ਜਾਂਦਾ ਹੈ ਕਿ ਮਨੁੱਖੀ ਅਧਿਕਾਰਾਂ ਦਾ ਘਾਣ ਨਹੀਂ ਕਰਨਾ ਚਾਹੀਦਾ, ਲੇਕਿਨ ਮਨੁੱਖੀ ਅਧਿਕਾਰਾਂ ਦਾ ਘਾਣ ਕੌਣ ਕਰ ਰਿਹਾ ਹੈ, ਉਹ ਸਭ ਜਾਣਦੇ ਨੇ। ਜੇਰੇ ਇਲਾਜ ਦੇ ਲਈ ਐਡਮਿਟ ਸੀ ਨਰਿੰਦਰਪਾਲ ਕੌਰ, ਭਾਈ Jagtar Singh Hawara ਦੀ ਮਾਤਾ ਹੋਣੀ, ਤੇ ਸਪੈਸ਼ਲ ਜਾ ਕੇ ਮਿਲੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੱਜ। ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਇੱਕੋ ਸੁਰ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੱਜ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਇੱਕੋ ਸੁਰ ਦੇ ਵਿੱਚ ਬੋਲੇ ਕਿ ਜ਼ਮਾਨਤ ਜਾਂ ਪੈਰੋਲ ਮਿਲਣੀ ਚਾਹੀਦੀ ਹੈ, ਕਾਨੂੰਨ ਇਸ ਦੀ ਇਜਾਜ਼ਤ ਦਿੰਦਾ ਹੈ, ਕਾਨੂੰਨ ਇਸ ਦੀ ਉਲੰਘਣਾ ਨਹੀਂ ਕਰਦਾ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਆਪੋ ਆਪਣੇ ਪੱਧਰ ਤੇ ਪ੍ਰਬੰਧ ਕਰ ਲਵੇਗੀ, ਐਟ ਲੀਸਟ Jagtar Singh Hawara ਨੂੰ ਪੈਰੋਲ ਜਾਂ ਜ਼ਮਾਨਤ ਦੇ ਕੇ ਮਿਲਵਾਇਆ ਜਾਣਾ ਚਾਹੀਦਾ ਹੈ ਉਹਨਾਂ ਦੀ ਮਾਤਾ ਦੇ ਨਾਲ, ਜਿਨ੍ਹਾਂ ਦਾ ਪ੍ਰੋਪਰ ਤਰੀਕੇ ਦੇ ਨਾਲ ਦਿਮਾਗ ਨਹੀਂ ਕੰਮ ਕਰ ਰਿਹਾ, ਜਿਨ੍ਹਾਂ ਨੂੰ ਅੱਖਾਂ ਤੋਂ ਦਿਸਦਾ ਨਹੀਂ ਅਤੇ ਜੇਰੇ ਇਲਾਜ ਲਈ ਹਸਪੀਟਲ ਦੇ ਵਿੱਚ ਐਡਮਿਟ ਨੇ। ਉਸ ਤੋਂ ਬਾਅਦ ਹੁਣ ਖਬਰ ਆ ਰਹੀ ਹੈ ਬਾਗੀ ਧੜੇ ਵਾਲਿਆਂ ਦੀ।
ਅੱਜ ਅਸੀਂ ਮਾਨਯੋਗ ਗਵਰਨਰ ਸਾਹਿਬ ਨੂੰ ਮਿਲ ਕੇ ਆਏ ਹਾਂ ਔਰ ਪਿਛਲੇ ਦਿਨੇ ਹਵਾਰਾ ਕਲਾਂ ਗਏ ਸੀ, ਗਿਆਨੀ ਹਰਪ੍ਰੀਤ ਸਿੰਘ ਹੋਰ ਵੀ ਜਾ ਕੇ ਆਏ, ਮੈਂ ਵੀ ਜਾ ਕੇ ਆਇਆ, ਬਡਾਲਾ ਸਾਹਿਬ ਹੋਰ ਸਾਰੇ, ਅਸੀਂ ਬਹੁਤ ਸਾਰੀਆਂ ਹੋਰ ਵੀ human rights organisation, political leader ਜਾ ਰਹੇ ਨੇ। ਸਾ Jagtar Singh Hawara ਕਲਾਂ ਦੇ ਮਾਤਾ ਜੀ ਬੜੇ ਬਿਰਧ ਅਵਸਥਾ 'ਚ ਨੇ, ਵਿਦੇਸ਼ ਤੋਂ ਆਏ ਨੇ ਤੇ ਕਈ ਵਾਰ ਅਨਕੌਂਸ਼ੀਅਸ ਹੋ ਜਾਂਦੇ ਨੇ ਤੇ ਉਹਨਾਂ ਨੂੰ ਪੁੱਤਰ ਦੀ ਇੱਕ ਸ਼ਕਲ ਦੇਖਣ ਦੀ ਤਲਾਸ਼ ਦੇ ਵਿੱਚ ਸੈਂਤੀ ਸਾਲਾਂ ਤੋਂ ਉਹ ਇੱਕ ਸੋਚ ਵਿੱਚ ਡੁੱਬੇ ਹੋਏ ਕਹਿ ਸਕਦੇ ਆ। ਉਹਨਾਂ ਦੇ ਮਨ ਤੇ ਬਹੁਤ ਵੱਡਾ ਅਸਰ ਆ। ਔਰ ਪਿੰਡ ਦੇ ਸਰਪੰਚ ਸਾਹਿਬ ਜਿਹੜੇ ਸਾਹਿਬ ਬਲਦੇਵ ਸਿੰਘ ਹੋਰੀ, ਸਾਰਾ ਪਿੰਡ ਇਕੱਠਾ ਹੋਇਆ। ਇਲਾਕੇ ਦੀਆਂ ਸੱਤਰ ਪੰਚਾਇਤਾਂ ਨੇ ਲਿਖਤੀ ਰੂਪ ਦੇ ਵਿੱਚ ਸਾਨੂੰ ਮੈਮੋਰੈਂਡਮ ਦਿੱਤਾ ਤੇ ਕਿ ਤੁਸੀਂ ਮਾਨਯੋਗ ਗਵਰਨਰ ਪੰਜਾਬ ਦੇ ਅੱਗੇ ਸਮੁੱਚੇ ਇਲਾਕੇ ਦੇ ਲੋਕਾਂ ਦੀ ਬੇਨਤੀ ਪਹੁੰਚਾਓ। ਔਰ ਦੁਨੀਆ ਭਰ ਦੇ ਮੈਂ ਸਮਝਦਾ ਇਨਸਾਨੀਅਤ 'ਤੇ ਵਿਸ਼ਵਾਸ ਰੱਖਣ ਵਾਲੇ, ਹਿਊਮਨ ਰਾਈਟਸ ਵਿੱਚ ਵਿਸ਼ਵਾਸ ਰੱਖਣ ਵਾਲੇ ਲੋਕ ਮਹਿਸੂਸ ਕਰ ਰਹੇ ਨੇ ਕਿ ਹਾਂ, Jagtar Singh Hawara ਕਲਾਂ ਜਿਹੜੇ ਨੇ, ਉਹਦੇ ਨਾਲ ਦਾ ਜਿਹੜਾ ਲੋਕ ਕਨਵਿਕਟਡ ਆ, ਉਹਨਾਂ ਨੂੰ ਤਾਂ ਦੋ ਹਜ਼ਾਰ ਤੇਰਾਂ ਤੋਂ ਮਿਲਦੀ ਆ ਰਹੀ ਹੈ ਪਰੋਲ, ਚੰਗੀ ਗੱਲ ਆ। ਤੇ ਇਹਨਾਂ ਨੂੰ ਇੱਕ ਵਾਰੀ ਵੀ ਪਰੋਲ ਤੇ ਨਹੀਂ ਛੱਡਿਆ ਗਿਆ। ਤੇ ਹੁਣ ਮਾਤਾ ਜੀ ਬਿਰਧ ਅਵਸਥਾ ਵਿੱਚ ਵੀ ਨੇ ਤੇ ਆਹ ਮੈਡੀਕਲ ਰਿਪੋਰਟ ਮਤਲਬ ਅੱਜ ਦੀ ਜਿਹੜੀ ਬੜੀ ਕ੍ਰਿਟੀਕਲ ਨੇ ਮਾਤਾ ਜੀ, ਬੜੇ ਆਖਰੀ, ਜਿਵੇਂ ਕਹਿ ਸਕਦੇ ਹਾਂ, ਆਖਰੀ ਸਾਹਾਂ ਤੇ ਨਜ਼ਰ ਆ ਰਹੇ ਨੇ ਡਾਕਟਰਾਂ ਦੀਆਂ ਰਿਪੋਰਟਾਂ ਦੇ ਅਨੁਸਾਰ ਵੀ। ਇਹ ਇਲਾਕੇ ਦੇ ਲੋਕ ਲੈ ਕੇ ਗਏ ਨੇ ਹਸਪਤਾਲ ਵਿੱਚ। ਅਸੀਂ ਪੰਚਾਇਤਾਂ ਦਾ ਮਤਾ ਵੀ ਦਿਖਾਇਆ ਸੀ, ਸੱਤਰ ਪੰਚਾਇਤਾਂ ਦਾ ਮਤਾ।
ਇਹ ਨੇ ਜੀ ਬਾਗੀ ਧਿਰ ਦੇ ਆਗੂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ। ਗਿਆਨੀ ਹਰਪ੍ਰੀਤ ਸਿੰਘ ਹੋਣੀਂ ਵੀ ਜਾ ਕੇ ਮਿਲੇ ਸੀ, ਸੁਰਜੀਤ ਰਖੜਾ ਹੋਣਾਂ ਵੀ ਜਾ ਕੇ ਮਿਲੇ ਸੀ Jagtar Singh Hawara ਦੇ ਪਿੰਡ ਉਹਨਾਂ ਦੀ ਮਾਤਾ ਨੂੰ। ਉਹ ਬਿਰਧ ਬਿਰਧ ਅਵਸਥਾ ਦੇ ਵਿੱਚ ਨੇ। ਸੈਂਤੀ ਸਾਲ ਤੋਂ ਇੱਕ ਮਾਂ ਦੀ ਤਾਂਘ ਹੈ ਕਿ ਉਸ ਦਾ ਪੁੱਤਰ ਉਸ ਨੂੰ ਮਿਲੇ, ਉਸ ਦੇ ਨਾਲ ਗੱਲਬਾਤ ਕੀਤੀ ਜਾਵੇ। ਹਾਲਾਂਕਿ ਆਖਰੀ ਸਵਾਸਾਂ ਤੇ ਚੱਲ ਰਹੇ ਨੇ। ਹਵਾਰਾ ਕਲਾਂ ਦੇ ਸੱਤਰ ਪਿੰਡਾਂ ਦੀਆਂ ਪੰਚਾਇਤਾਂ ਨੇ ਮਤੇ ਪਾ ਕੇ ਦੇ ਦਿੱਤੇ ਨੇ। ਸੁਰਜੀਤ ਸਿੰਘ ਰਖੜਾ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੋ ਬਾਗੀ ਧੜੇ ਤੋਂ ਬਿਲੋਂਗ ਕਰਦੇ ਨੇ, ਖਾਸ ਕਰਕੇ ਨਵੀਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਮਿਲੇ ਨੇ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੂੰ ਕਿ ਇਹ ਸਾਡੀ ਦਰਖਾਸਤ ਹੈ, ਇਹ ਸਾਡੀ ਅਪੀਲ ਹੈ ਕਿ ਨਰਿੰਦਰ ਕੌਰ ਨਰਿੰਦਰਪਾਲ ਕੌਰ ਜਿਹੜੇ Jagtar Singh Hawara ਦੀ ਮਾਤਾ ਨੇ, ਉਹਨਾਂ ਨੂੰ ਮਿਲਣ ਦਿੱਤਾ ਜਾਵੇ Jagtar Singh Hawara ਦੇ ਨਾਲ, ਕਿਉਂਕਿ ਇਨਸਾਨੀਅਤ ਨਾਤੇ ਇਨਸਾਨੀਅਤ ਨਾਤੇ ਮਨੁੱਖੀ ਅਧਿਕਾਰਾਂ ਦੇ ਤਹਿਤ ਕਾਨੂੰਨ ਇਸ ਗੱਲ ਦੀ ਮਨਾਹੀ ਨਹੀਂ ਕਰਦਾ, ਕਾਨੂੰਨ ਸਗੋਂ ਇਸ ਗੱਲ ਦੀ ਪਰਮਿਸ਼ਨ ਦਿੰਦਾ ਹੈ, ਸ਼ਲਾਘਾ ਦਿੰਦਾ ਹੈ। ਉਹਨਾਂ ਨੇ ਕਿਹਾ ਕਿ Jagtar Singh Hawara ਦੇ ਨਾਲ ਜਿਹੜੇ ਲੋਕ ਸੀ ਉਹਨਾਂ ਨੂੰ ਕਈ ਵਾਰ ਪਰੋਲ ਮਿਲੀ, ਲੇਕਿਨ ਅੱਜ ਤੱਕ ਭਾਈ ਜਗਤਾਰ ਸਿੰਘ ਹਵਾਰਾ ਨੂੰ ਪਰੋਲ ਨਹੀਂ ਮਿਲੀ। ਉਹਨਾਂ ਦੀ ਮਾਤਾ ਵੱਲੋਂ ਅਤੇ ਇਲਾਕਾ ਨਿਵਾਸੀਆਂ ਵੱਲੋਂ ਅਤੇ ਵੱਖ-ਵੱਖ ਜਥੇਬੰਦੀਆਂ ਦੇ ਆਗੂ, ਵੱਖ-ਵੱਖ ਪੋਲੀਟੀਕਲ ਲੀਡਰ ਵੀ ਕਹਿ ਰਹੇ ਨੇ ਕਿ ਜਗਤਾਰ ਸਿੰਘ ਹਵਾਰਾ ਨੂੰ ਪਰੋਲ ਸੈਂਟਰ ਸਰਕਾਰ ਤੋਂ ਮਿਲਣੀ ਚਾਹੀਦੀ ਹੈ। ਧੰਨਵਾਦ।